ਕਹਿੰਦੇ ਵੀ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਨੇ, ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ, ਨਾ ਪੰਜਾਬੀ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਆ ਗਿਆ ਕਾਂਗਰਸ ਨਾਲ ਸੀ, ਵਿੱਚ ਦੀ ਅਕਾਲੀ ਦਲ ਦਾ ਰਾਜ ਆ ਗਿਆ ਤਾਂ ਅਕਾਲੀ ਦਲ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਜੀ, ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਮੈਂ ਕਦੇ ਦੇਖੇ ਨਹੀਂ ਜੀ। ਕਹਿੰਦੇ ਬੜਾ ਔਖਾ ਸਵਾਲ ਪਾਤਾ। ਭਗਵੰਤ ਮਾਨ। ਹੁਣ ਮੈਂ ਕੀ ਬੋਲਾਂ ਆਪਦੇ ਬਾਰੇ? ਮੈਂ ਕਿਹਾ ਜੀ ਦੋ ਗੱਲਾਂ ਕਹੂੰਗਾ। ਇੱਕ ਭਗਤ ਸਿੰਘ ਦਾ ਸ਼ੇਰ ਹੈ ਕਿ इश्क करना सबका पैदाइशी हक है, क्यों ना इस बार वतन की सरजमी को महबूब बना लिया जाए। ਇੱਕ ਮੈਂ ਕਿਹਾ ਇਹ ਕਹੂੰਗਾ ਕਿ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਫਿਰ ਬੱਲੇ ਬੱਲੇ ਬੱਲੇ।